ਤੁਹਾਡੇ ਸਾਰਿਆਂ ਦਾ ਸਵਾਗਤ ਹੈ ਆਪਣੇ ਪੇਜ Vivek Garments ਤੇ। ਫਾਰਮਲ ਪੈਂਟ ਸ਼ਰਟ ਦਾ ਸਟਾਕ ਲੈ ਕੇ ਆ ਗਿਆ। ਚੈੱਕ ਦੇ ਵਿੱਚ ਸ਼ਰਟਾਂ ਮਿਲਣਗੀਆਂ ਇਦਾਂ, ਸੋ ਫਾਰਮਲ ਪੈਂਟਾਂ ਮਿਲਣਗੀਆਂ ਬਿਨਾਂ ਪਲੇਟਾਂ ਤੋਂ। ਕੋਰੀਅਨ ਸਾਰਾ ਕੱਪੜਾ ਹੋਊਗਾ ਵੀਰੇ, ਲਾਈਕਰਾ ਹੋਊਗਾ। ਚੀਜ਼ ਤੋਂ ਬਿਲਕੁਲ ਓਕੇ ਰਿਪੋਰਟ ਪੀਸ ਆ। ਫਿਟਿੰਗ ਦੇਖੋ ਕਿੰਨੀ ਪਿਆਰੀ ਹੈ। ਇਹ 34 ਵੇਸਟ ਮੇਰੇ ਪਾਈ ਹੋਈ ਆ। ਬਹੁਤ ਸੋਹਣੇ ਆਰਟੀਕਲ ਆ, ਕਲਰ ਚਾਰਟ ਬੜੇ ਪਿਆਰੇ ਆ ਜੀ। ਤੁਹਾਨੂੰ ਬੂਟ ਕੱਟ ਔਰ ਸਟ੍ਰੇਟ ਦੋਨੇ ਮਿਲ ਜਾਣੇ ਆ। ਸੋ ਫਟਾਫਟ ਜਿਹੜੇ ਭਰਾ ਪਹਿਲੀ ਵਾਰੀ ਪੇਜ ਤੇ ਆਏ ਆ, ਪੇਜ ਆਪਣਾ ਫੋਲੋ ਕਰ ਲਓ। ਔਰ ਪ੍ਰਾਈਸ ਦੇਣਾ ਸਿਰਫ ਤੁਹਾਨੂੰ 350 ਰੁਪਿਆ, ਨੋਟ ਕਰ ਲਿਓ। 350 ਚ ਆਹ ਵਾਲੀ ਪੈਂਟ ਦੇਣੀ ਆ। ਹੋਲਸੇਲ ਦੇ ਵਿੱਚ 400 ਪਲੱਸ ਵਿਕਦੀ ਆ, 350 ਦੇ ਦੇਣੀ ਆ। ਤੁਹਾਨੂੰ ਕਲਰ ਦਿਖਾ ਦਈਏ, ਕਲਰ ਚਾਰਟ ਬਹੁਤ ਸੋਹਣੇ ਆ, ਚੈੱਕ ਕਰੀ ਚੱਲਿਓ। ਲਾਈਕਰਾ ਦੇ ਵਿੱਚ ਆ, ਲਾਈਕਰਾ 28 ਸਾਈਜ਼ ਤੋਂ 36 ਦਾ ਸਾਈਜ਼ ਹੋਊਗਾ। ਜਿਹੜੇ ਭਰਾ ਨੇ ਮੰਗਵਾਉਣੀ, ਨੈਟ 350 ਰੁਪਿਆ ਲੱਗੂਗਾ। ਚੈੱਕ ਕਰ ਲਿਓ, ਬਹੁਤ ਸੋਹਣਾ ਪੈਟਰਨ ਆ। ਕੱਪੜੇ ਦੀ ਫੁੱਲ ਗਾਰੰਟੀ ਹੋਊਗੀ। ਫਾਰਮਲ ਪੈਂਟਾਂ, ਵਿਆਹ ਸ਼ਾਦੀਆਂ ਦਾ ਸੀਜ਼ਨ ਆ ਗਿਆ। ਇਹ ਦੇਖੋ, ਜਿਹੜੀ ਮਰਜ਼ੀ ਸ਼ਰਟ ਨਾਲ ਮੈਚ ਕਰ ਲਿਓ ਡਾਰਕ ਲਾਈਟ ਨਾਲ। ਪ੍ਰਾਈਸ ਲੱਗਣਾ ਸਿਰਫ 350 ਰੁਪਏ। ਆਨਲਾਈਨ ਜਿਹੜੇ ਵੀਰਾਂ ਨੇ ਮੰਗਵਾਉਣੀ, ਨੰਬਰ ਸਾਡਾ ਉੱਪਰ ਪਾਇਆ ਹੋਇਆ, ਸਕਰੀਨਸ਼ਾਟ ਲੈ ਕੇ ਪਾ ਦਿਓ। ਕਲਰ ਚੈੱਕ ਕਰੀ ਚੱਲਿਓ ਵੀਰੇ, ਜਿਹੜੇ ਵੀ ਵੀਰਾਂ ਨੇ ਮੰਗਵਾਉਣੀ ਹੈ। ਬੂਟ ਕੱਟ ਔਰ ਸਟ੍ਰੇਟ ਦੋਨੇ ਤੁਹਾਨੂੰ ਮਿਲ ਜਾਣੇ ਆ। ਉਸ ਤੋਂ ਬਾਅਦ ਆ ਗਿਆ ਕਾਫੀ ਕਲਰ। ਇਹ ਲਓ ਜੀ, ਫੁੱਲ ਸਟ੍ਰੇਟ ਹੋਊਗਾ, 28 ਤੋਂ 36 ਦਾ ਸਾਈਜ਼ ਹੋਊਗਾ ਵੀਰੇ, ਔਰ ਪ੍ਰਾਈਸ ਲੱਗਣਾ ਸਿਰਫ 350 ਰੁਪਿਆ। ਫਾਰਮਲ ਪੈਂਟਾਂ 'ਚ ਧਮਾਕਾ ਆਫਰ ਲੱਗੀ ਹੈ Vivek Garments Nihal Singh wala ਤੇ। ਪਹਿਲੀ ਵਾਰੀ ਜਿਹੜੇ ਭਰਾ ਆਪਣੇ ਪੇਜ ਤੇ ਆਏ ਆ, ਪੇਜ ਫੋਲੋ ਕਰ ਲਿਓ ਨਾਲ ਦੀ ਨਾਲ। ਕਲਰ ਚੈੱਕ ਕਰ ਲਓ ਪਹਿਲਾਂ ਸਟ੍ਰੇਟ ਦੇ, ਫਿਰ ਤੁਹਾਨੂੰ ਬੂਟ ਕੱਟ ਦੇ ਵੀ ਦਿਖਾਉਣਾ ਨਾਲ ਦੀ ਨਾਲ ਜੀ। ਆ ਲਓ, ਸਾਰੇ ਕਲਰ ਮੈਂ ਲਾਈ ਜਾਂਦਾ, ਚੈੱਕ ਕਰੀ ਚੱਲਿਓ। ਉਸ ਤੋਂ ਬਾਅਦ ਤੁਹਾਨੂੰ ਬਲੈਕ ਵੀ ਮਿਲ ਜੂਗਾ। ਹਰੇਕ ਦੇ ਵਿੱਚ 5 5 10 10 ਤੁਹਾਨੂੰ ਕਲਰ ਮਿਲ ਜਾਣੇ ਆ ਵੀਰੇ। ਲਓ ਜੀ, ਇੱਕ ਤੁਹਾਨੂੰ ਦੇ ਦਿੰਦੇ ਆ ਇਹਦੇ ਵਿੱਚ ਆਫ ਵਾਈਟ ਕਲਰ, ਬਹੁਤ ਪਿਆਰਾ ਕਲਰ ਆ, ਸਟ੍ਰੇਟ ਫਿਟ ਦੇ ਵਿੱਚ ਆ। ਦੇਖੋ ਜੀ, ਆ ਚੀਜ਼ ਬਹੁਤ ਸ਼ਾਨਦਾਰ ਕਲਰ ਆ। ਵਿਆਹ ਸ਼ਾਦੀ ਕਿਸੇ ਬਲੇਜ਼ਰ ਦੇ ਨਾਲ ਮੈਚ ਕਰਨਾਗਾ, ਫਾਰਮਲ ਡਰੈਸ ਬਣਾਉਣੀ ਆ ਤਾਂ ਬਹੁਤ ਵਾਜਬ ਰੇਟ ਤੇ ਬਹੁਤ ਵਧੀਆ ਸਾਰਾ ਕੋਰੀਅਨ ਕੱਪੜੇ ਦੇ ਵਿੱਚ ਆਰਟੀਕਲ ਲੈ ਕੇ ਆਏਗਾ। ਫਿਨਿਸ਼ਿੰਗ ਚੈੱਕ ਕਰ ਲਓ, ਸਾਰੇ ਕਢਾਈ ਵਾਲੇ ਮਾਲ ਹੋਣਗੇ, ਪਾਕਟ ਤੱਕ ਤੇ ਵੀ ਲੋਗੋ ਲੱਗਿਆ ਹੋਊਗਾ। ਆ ਲਓ ਜੀ, ਬਿਲਕੁਲ ਸਟ੍ਰੇਟ ਹੋਊਗੀ ਪੈਂਟ, ਕੱਪੜਾ ਬਹੁਤ ਸ਼ਾਨਦਾਰ ਆ। ਕਲਰ ਚੈੱਕ ਚਾਰਟ ਤੁਹਾਨੂੰ ਸਾਰੇ ਦਿਖਾ ਦਿੰਦੇ ਆ। ਉਸ ਤੋਂ ਬਾਅਦ ਮਿਲ ਜਾਣੇ ਤੁਹਾਨੂੰ ਬੂਟ ਕੱਟ ਦੇ ਵਿੱਚ ਆਰਟੀਕਲ ਇਹਦੇ ਵਿੱਚ। ਆ ਲਓ ਜੀ, ਬੂਟ ਕੱਟ ਦਾ ਜਿਹੜਾ ਪੈਟ ਨੀਚੇ ਬਾਟਮ ਹੋਊਗਾ, ਪੂਰਾ ਖੁੱਲਾ ਹੋਊਗਾ, ਚੈੱਕ ਕਰ ਲਓ ਯਾਰ। ਬੂਟ ਕੱਟ ਦੇ ਵਿੱਚ 6 ਫੁੱਟ, ਸਵਾ 6 ਫੁੱਟ, ਜਿੰਨੀ ਮਰਜ਼ੀ ਹਾਈਟ ਹੋਵੇ ਕਿਸੇ ਭਰਾ ਦੀ, ਫੁੱਲ ਸਾਈਜ਼ ਹੋਣਗੇ, ਲੈਂਥ ਦੀ ਕੋਈ ਦਿੱਕਤ ਨਹੀਂ ਹੋਊਗਾ। ਜੈਨੂਅਲ ਰੇਟ ਆ, 400 ਪਲੱਸ ਹੋਲਸੇਲ 'ਚ ਵਿਕਦੀ ਆ, 350 'ਚ ਆਪਾਂ ਦੇ ਦੇਣੀ ਤੁਹਾਨੂੰ। ਕਲਰ ਚੈੱਕ ਕਰੀ ਚੱਲੋ ਨਾਲ ਦੀ ਨਾਲ ਵੀਰੇ। ਬੂਟ ਕੱਟ ਦੇ ਆ ਲਓ, ਕਰਕੇ ਦਿਖਾ ਦੇ ਨੇੜੇ ਕਰਕੇ ਬਿਲਕੁਲ। ਆ ਲਓ ਜੀ, ਔਰ ਵੀਡੀਓ ਕਰ ਦਿਓ ਨਾਲ ਦੀ ਨਾਲ ਮੇਰੇ ਭਰਾ ਸ਼ੇਅਰ। ਜਿਹੜਾ ਵੀ ਵੀਰ ਨੇ ਆਨਲਾਈਨ ਮੰਗਵਾਉਣੇ, ਨੰਬਰ ਸਾਡਾ ਉੱਪਰ ਪਾਇਆ ਵਾ, ਸਕਰੀਨਸ਼ਾਟ ਲੈ ਕੇ ਪਾ ਦਿਓ। ਕਲਰ ਚੈੱਕ ਕਰੀ ਚੱਲਿਓ ਵੀਰੇ, ਕਾਕੇ ਤੇ ਦਿਖਾ ਦੇ ਪੁੱਤਰ, ਸਾਰੇ ਕਲਰ ਲੱਗੇ ਹੋਏ ਆ। ਜਿਹੜਾ ਵੀ ਤੁਹਾਨੂੰ ਪੀਸ ਪਸੰਦ ਹੋਵੇ, ਸਕਰੀਨਸ਼ਾਟ ਲੈ ਲਿਓ, ਸਾਈਜ਼ ਲਿਖ ਕੇ ਪਾ ਦਿਓ। ਪ੍ਰਾਈਸ ਸਿਰਫ ਹੈਗਾ 350 ਰੁਪਿਆ, ਨੋਟ ਕਰ ਲਿਓ, ਧਮਾਕਾ ਆਫਰ ਆ। ਇਹ ਦੁਸਹਿਰੇ ਵਾਲੇ ਦਿਨ ਤੱਕ, ਯਾਨੀ ਕਿ ਨਰਾਤਿਆਂ ਤੱਕ ਪੂਰਾ ਆਪਣੇ ਕੋਲ ਸਟਾਕ ਹੋਊਗਾ ਔਰ ਕੰਟੀਨਿਊ ਆਈ ਜਾਂਦਾ। ਪਹਿਲਾਂ ਵੀ ਵੀਡੀਓ ਪਾਈ ਸੀ, ਭਰਾਵਾਂ ਦਾ ਬਹੁਤ ਸੋਹਣਾ ਪਿਆਰ ਆਇਆ, ਸਾਰਾ ਸਟਾਕ ਨਵਾਂ ਆ ਗਿਆ। ਔਰ 350 ਰੁਪਏ ਦੇ ਵਿੱਚ ਹੀ ਆਪਾਂ ਤੁਹਾਨੂੰ ਸ਼ਰਟ ਦੇ ਦੇਣੀ ਹੈ। ਤੁਹਾਨੂੰ ਕੰਬੋ ਦਿਖਾਵਾਂ, ਆਇਓ ਚੈੱਕ ਕਰਵਾ ਲਈਏ, ਲੈ ਕਰਕੇ ਚੈੱਕ ਕਰਵਾ ਲਈਏ।
ਆ ਲਓ ਜੀ, ਇਦਾਂ ਕੰਬੋ ਬਣਨਾ ਸਿਰਫ 700 ਰੁਪਏ ਚ। ਸ਼ਰਟ ਦੀ ਫਿਨਿਸ਼ਿੰਗ ਚੈੱਕ ਕਰ ਲਓ, ਅਸੈਸਰੀ ਫੁੱਲ ਲੱਗੀ ਹੋਊ, ਲੋਗੋ ਸਾਰੇ ਕਢਾਈ ਵਾਲੇ ਹੋਣਗੇ, ਉੱਪਰ ਵੀ ਬਟਨ ਲੱਗੇ ਹੋਣਗੇ। ਫਿਨਿਸ਼ਿੰਗ ਬਹੁਤ ਜ਼ਿਆਦਾ ਪਿਆਰੀ ਹੈ, ਮੇਰੀ ਰੀਲ ਪਾਈ ਹੋਈ ਆ। 15 ਤੋਂ 20 ਤੁਹਾਨੂੰ ਇਹ ਚ ਕਲਰ ਮਿਲ ਜਾਣੇ ਆ, ਐਮ ਐਲ ਐਕਸਲ ਸਾਈਜ਼ ਹੋਣਗੇ। ਔਰ ਆਹ ਵਾਲੀ pant ਆ ਵੀਰੇ, 700 ਰੁਪਏ ਦੇ ਵਿੱਚ ਪੂਰਾ ਤੁਹਾਨੂੰ ਕੰਬੋ ਮਿਲ ਜਾਣਾ। ਇਦਾਂ ਦੇ ਬਹੁਤ ਪਿਆਰੇ ਪਿਆਰੇ ਡਿਜ਼ਾਈਨ ਆਪਣੇ ਕੋਲ ਅਵੇਲੇਬਲ ਆ ਸ਼ਾਪ ਤੇ। ਸੋ ਫਟਾਫਟ ਵੀਡੀਓ ਸ਼ੇਅਰ ਕਰ ਲਿਓ, ਸਭ ਤੋਂ ਪਹਿਲਾਂ ਆਰਡਰ ਕਰ ਲਓ ਜਲਦੀ ਜਲਦੀ। ਆਲ ਵਰਲਡ ਜਿੱਥੇ ਮਰਜ਼ੀ ਤੁਸੀਂ ਕੱਪੜੇ ਸਾਡੇ ਤੋਂ ਮੰਗਵਾ ਸਕਦੇ ਆ। ਔਰ 700 ਰੁਪਏ 'ਚ ਪੂਰਾ ਕੰਬੋ ਆ, 350 ਚ ਕੱਲੀ pant ਆ, 350 ਸ਼ਰਟ ਆ। ਸੋ ਵੀਡੀਓ ਕਰ ਦਿਓ ਸ਼ੇਅਰ, ਪੇਜ ਕਰ ਲਓ ਫੋਲੋ, ਹੋਰ ਨਵੇਂ ਨਵੇਂ ਆਰਟੀਕਲ ਵਾਜਬ ਰੇਟਾਂ ਤੇ ਲੈਣ ਲਈ। ਮਿਲਦੇ ਅਗਲੀ ਵੀਡੀਓ ਤੇ। ਧੰਨਵਾਦ ਤੁਹਾਡੇ ਸਾਰਿਆਂ ਦਾ।